ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਖੇਤਾਂ ਕਨੀ ਨੂੰ ਆਏ ਵੇ ਜੀ ਘੁੰਮਣ, ਹੈ ਪਿੰਡ ਏ ਆਪਣਾ ਸਮਝ ਲਓ, ਜਿੱਥੇ ਪਥਵਾੜਾ ਆਪਣਾ ਲੱਗਿਆ ਵਾ ਉੱਥੇ ਪਹੁੰਚੇ ਆ। ਬਾਕੀ ਆਪਾਂ ਨੇ ਕੱਲ੍ਹ ਵੀਡੀਓ ਪਾਈ ਤੀ ਜੀ 1509 ਦੇ ਝਾੜ ਬਾਰੇ, ਵੀ ਸਮਝ ਲਓ 3 ਕਿੱਲੇ ਵਿੱਚ 10 ਕੁਇੰਟਲ ਦੀ ਕਿੱਲੇ ਦੀ ਔਸਤ ਆਈ ਹੈ। ਵੀ ਐਤਕੀਂ ਪਤਾ ਨਹੀਂ ਹੈਗਾ, ਪਹਿਲਾਂ ਇੱਕ ਦੋ ਹੋਰ ਵੀ ਸਾਡੇ ਕੰਨੀ ਜਿਨ੍ਹਾਂ ਨੇ ਵੱਢੀਆਂ, ਉਹਨਾਂ ਦਾ ਵੀ ਇੰਨਾ ਹੀ ਝਾੜ ਹੈ। ਪਰ ਕਈ ਪਾਸੇ ਵੀਰਾਂ ਦਾ ਕਮੈਂਟਾਂ ਵਿੱਚ ਵੀ ਲਿਖਿਆ ਹੋਇਆ ਵੀ 25-26 ਤੱਕ ਵੀ ਗਈ ਹੈ, ਆਮ 15-20 ਤਾਂ ਆਵੇਂ ਦੱਸਿਆ ਉਹਨਾਂ ਨੇ ਨਿਕਲੀ। ਵੀ ਇੱਕ ਵੀਰ ਨੇ 26 ਕੁਇੰਟਲ ਤੱਕ ਵੀ ਦੱਸਿਆ, ਰੇਟ ਵੀ ਸੋਹਣਾ 3250 ਰੁਪਈਆ। ਵੀ ਚਲੋ ਕਿਤੇ ਲੱਗ ਜਾਂਦੀ। ਹੁਣ ਇੱਕ ਵੀਰ ਦਾ ਕਮੈਂਟ ਆਇਆ ਵਾ ਤਾਂ ਕਹਿੰਦੇ ਵੀ ਇੱਕ ਦੋ ਕੁ ਢੇਰ ਲਾਉਂਦੇ ਆ ਉਹ 3000 ਨੂੰ, 3100 ਤੱਕ, ਬਾਕੀ ਨਹੀਂ 2800, 2700, 2800, 2700 ਇੱਥੇ ਹੀ ਲਾਈ ਜਾਂਦੇ ਆ। ਵੀ ਚਲੋ ਇਹ ਕੁਆਲਿਟੀ ਦੇ ਹਿਸਾਬ ਨਾਲ ਹੀ ਹੋਣਾ ਜੀ, ਜਿਹੇ ਜਿਹੀ ਕੁਆਲਿਟੀ ਹੈ ਉਹਦੇ ਹਿਸਾਬ ਨਾਲ ਰੇਟ ਲੱਗਦਾ ਹੋਊਗਾ, ਕਿਉਂ ਤਾਂ ਬੋਲੀ ਦੇ ਹਿਸਾਬ ਨਾਲ ਹੁੰਦੀ ਹੈ। ਇੱਕ ਤਾਂ ਜੇ ਮਿਲ ਕੇ ਕੰਮ ਹੋਵੇ ਫਿਰ ਤਾਂ ਗੱਲ ਹੋਰ ਹੁੰਦੀ ਵੀ ਚਲੋ ਸਿੱਧਾ ਲਾਤਾ, ਜਿਹੜੇ ਬੋਲੀ ਦੇ ਹਿਸਾਬ ਨਾਲ ਉਹ ਤਾਂ ਫਿਰ ਕੁਆਲਿਟੀ ਦੇਖ ਕੇ ਚੱਕਣੀ ਉਹਨਾਂ ਨੇ ਵੀ। ਪਰ ਝਾੜ ਵਧੀਆ ਹੈ, ਜਿਹੜਾ 20 ਕੁਇੰਟਲ ਤੱਕ ਆ ਗਿਆ ਉਹ ਝਾੜ ਮੇਰੇ ਹਿਸਾਬ ਨਾਲ ਤਾਂ ਵਧੀਆ, 20-22 ਕੁਇੰਟਲ। ਪਰ ਜਿਹੜਾ ਇਹ 10 ਕੁਇੰਟਲ ਹੈ ਇਹਦੇ ਵਿੱਚ ਤਾਂ ਫਿਰ ਕੁਝ ਨਹੀਂ ਪੱਲੇ ਪੈਣੇ ਵਾਲਾ ਕੰਮ ਹੈਗਾ, ਕਿਉਂਕਿ ਬਾਸਮਤੀ 'ਤੇ ਖਰਚਾ ਵੀ, ਸਪਰੇਹਾਂ ਵੀ ਬਹੁਤ ਹੋਈਆਂ, ਅਸੀਂ ਦੇਖਿਆ ਹੀ ਹੈ ਵੀ ਸਾਡੇ ਲਾਗੇ ਦੇ ਬਹੁਤ ਸਪਰੇਹਾਂ ਹੋਈਆਂ, ਵੀ ਖਰਚਾ ਵੀ ਬਹੁਤ ਕਰਿਆ ਉਹਦਾ, ਰੇਹ ਪੱਤ ਵੀ ਬਹੁਤ ਪਿਆ ਉਹਦਾ। ਵੀ ਇੱਕਣਾ ਇੱਥੇ ਜਾ ਕੇ ਫਿਰ ਜ਼ਿਮੀਂਦਾਰ ਦੀ ਹਾਰ ਹੋ ਜਾਂਦੀ ਆ, ਪਤਾ ਨਹੀਂ ਲੱਗਦਾ ਹੈਗਾ ਕਦ ਘਾਟਾ ਵਾਧਾ ਕਿੱਥੇ ਹੋਣਾ। ਚਲੋ ਫਿਰ ਵੀ ਇੰਨਾ ਵੀ ਨਿਕਲ ਆਈ, 10 ਕੁਇੰਟਲ ਨਿਕਲ ਆਈ। ਹੁਣ ਕਿੱਥੇ ਹੜ੍ਹ ਆ ਗਏ, ਉੱਥੇ ਮਰੇ ਗਏ ਫਸਲ, ਕੁਛ ਵੀ ਨਹੀਂ ਪੱਲੇ ਪਿਆ ਹੈਗਾ, ਸਾਰਾ ਖਰਚਾ ਪੱਲੇ ਤੇ ਹੀ ਹੋਇਆ ਵਾ ਰਹਿ ਗਿਆ। ਵੀ ਇੱਕਣਾ ਚਲੋ ਬਾਕੀ ਦੂਜੀ ਤੀਜੀ ਤੇ ਦੇਖਦੇ ਹੁਣ ਪਰਮਲ ਦਾ ਵੀ, ਜਿਹੜੀ ਪਰਮਲ ਹੈ ਇਹ ਵੀ ਝਾੜ ਵਿੱਚ ਦਬੂਗੀ, ਕਿਉਂ ਇਹਨੂੰ ਡੋਡੀ ਬਹੁਤ ਪਈ ਵੀ ਆ, ਡੋਡੀ ਦਾ ਅੰਤ ਕੋਈ ਨਹੀਂ ਹੈਗਾ। ਮੈਂ ਉਦੋਂ ਸਪਰੇਅ ਕਰੀ ਤੀ, ਸਪਰੇਅ ਕਰਕੇ ਵਿੱਚ ਤਾਂ ਘੱਟ ਲੱਗੀ ਤੀ ਜੀ, ਪਰ ਆਹ ਜਿਹੜੇ ਖੇਤ ਕੋਲ ਹੁਣ ਮੈਂ ਖੜਾ, ਇਹਦੀ ਮੈਂ ਤੁਹਾਨੂੰ ਦਿਖਾਉਂਦਾ, ਇਹ ਸਾਰਾ ਹੀ ਕਾਲਾ ਹੋਇਆ ਵਾ ਖੇਤ। ਵੀ ਅੱਜ ਵੀ ਸਪਰੇਹਾਂ ਚੱਲਦੀਆਂ, ਸਪਰੇਹਾਂ ਦਾ ਅੰਤ ਕੋਈ ਨਹੀਂ ਹੈਗਾ, ਇੰਨੀ ਡੋਡੀ ਦੀ ਸਪਰੇਅ ਹੋ ਰਹੀ ਹੈ। ਸਮਕਾ ਉਹ ਸਪਰੇਅ ਵੀ ਖਰਾਬ ਕਰਦੀ ਹੈ, ਜਿਹੜੀ ਹੁਣ ਨਿਸਰੇ ਪਰ ਹੁੰਦੀ ਹੈ, ਜਿੱਥੇ ਡਬਲ ਹੋ ਗਈ ਉੱਥੇ ਉਹਨਾਂ ਖਰਾਬ ਹੀ ਕਰਨਾ। ਵੀ ਜੇ ਨਹੀਂ ਕਰਦੇ ਤਾਂ ਵੀ ਵੱਧਦੀ ਹੈ, ਪਰ ਹੁਣ ਬੰਦਾ ਅਗਲਾ ਹਰੇਕ ਹੀ ਕਹਿੰਦਾ ਵੀ ਬਚਾਈਆਂ ਜਿੱਥੇ ਤੱਕ ਬਚਦੀ ਹੈ, ਕੋਸ਼ਿਸ਼ ਹਰੇਕ ਕਰਦਾ, ਖਰਚਾ ਚਲੋ ਹੋਇਆ ਵਾ ਸਾਰਾ, ਫਿਰ ਅਗਲਾ ਕਹਿੰਦਾ ਵੀ 500-700 ਦੇ ਖਰਚੇ ਪਿੱਛੇ ਕਿਤੇ ਜ਼ਿਆਦਾ ਨਾ ਕੰਮ ਖਰਾਬ ਹੋ ਜਾਵੇ। ਪਰ ਚੱਲੀ ਜਾਂਦਾ ਕੰਮ, ਸਪਰੇਹਾਂ ਦਾ ਵੀ ਕੰਮ ਜੋਰਾਂ ਨਾਲ ਚੱਲਦਾ। ਪਰ ਐਤਕੀਂ ਹਰੇਕ ਫਸਲ ਪਰੇ ਸਮਝ ਲਓ ਹੋਇਆ ਵਾ, ਜਿਕਣਾ ਹੁਣ ਧਾਨਾਂ ਪਰ ਵੀ ਸਮਝ ਲਓ, ਐਤਕੀਂ ਸਾਡੇ ਪਹਿਲਾਂ ਜਾਮਣਾਂ ਲੱਗੇ ਨੇ, ਜਾਮਣਾਂ ਮੇਰੇ ਹਿਸਾਬ ਗੱਲ ਵੀ ਕੋਈ ਉਹ ਖਾ ਹੋਈ ਹੋਣੀ ਹੈ, ਨਹੀਂ ਸਾਰੀਆਂ ਸੁੱਕ ਸੁੱਕ ਕੇ ਥੱਲੇ ਹੀ ਗਿਰ ਗਈਆਂ। ਦੋ ਜਾਮਣਾਂ ਤੇ ਭਰੀਆਂ ਪਈਆਂ ਦੀਆਂ ਵੀ ਆਪਣੇ ਟਾਈਮ ਤੇ ਪਹਿਲਾਂ ਹੀ ਖਤਮ ਹੋ ਲਈ ਜਾਮਣ, ਉਨਾ ਜਾਮਣ ਨੇ ਉਹ ਨਹੀਂ ਕਰਿਆ ਹੈਗਾ। ਬਾਕੀ ਅਮਰੂਦ ਦੇਖੇ, ਅਮਰੂਦ ਕੋਈ ਵੀ ਨਹੀਂ ਸਾਫ਼ ਹੈਗਾ, ਸਾਰੇ ਕਾਣੇ ਆ, ਸਾਰਿਆਂ ਦੇ ਵਿੱਚ ਕੀੜੇ ਆ। ਜੇ ਕੱਚਾ ਅਮਰੂਦ ਖਾਂਦੇ ਆ, ਗੱਦਰ ਸਮਝ ਲਓ, ਆਪਾਂ ਕਹਿੰਦੇ ਵੀ ਗੱਦਰ ਵਿੱਚ ਨਹੀਂ ਹੈਗੇ, ਤਾਂ ਉਹ ਸਵਾਦ ਨਹੀਂ ਹੈਗਾ, ਫਿੱਕਾ ਫਿੱਕਾ ਜਿਹਾ ਹੀ ਆ। ਬਾਕੀ ਤੁਹਾਨੂੰ ਦਿਖਾਉਂਦੇ ਆ, ਅਮਰੂਦਾਂ ਦੇ ਸੱਤ ਬੂਟੇ ਖੜੇ ਆ, ਕਿਤੇ ਅੱਠ ਖੜੇ ਹੋਣੇ ਆ, ਸਾਰੇ ਅਮਰੂਦ ਲੱਗੇ ਹੋਏ, ਥੱਲੇ ਗਿਰੇ ਵੇ ਪੱਕ ਪੱਕ ਕੇ, ਕਿਉਂ ਜੇ ਖਾਣ ਜੋਗਾ ਹੁੰਦਾ ਹਰੇਕ ਖਾ ਲੈਂਦਾ।
ਵੀ ਆਪਣੀ ਮੋਟਰ 'ਤੇ ਖੜਾ ਤਾਂ ਉਹ ਵੀ ਸਾਰੇ ਇੱਕਣੇ ਗਏ ਆ, ਸਵਾਦ ਨਹੀਂ ਆਇਆ ਕਿਸੇ ਚੀਜ਼ ਦਾ ਵੀ। ਵੀ ਇਹ ਮੌਸਮ ਦੇ ਹਿਸਾਬ ਗਲੇ ਆ। ਬਾਕੀ ਜਿਹੜੀ ਆਹ ਡੋਡੀ ਦੀ ਬਿਮਾਰੀ ਦਾ ਤੁਹਾਨੂੰ ਪਤਾ ਹੀ, ਮੀਂਹ ਲਗਾਤਾਰ ਪਿਆ, ਇਹਦੇ ਕਰਕੇ ਆ। ਵੀ ਚਲੋ ਬਾਕੀ ਦਿਖਾਉਂਦੇ ਆ ਮਾੜਾ ਮੋਟਾ ਤੁਹਾਨੂੰ ਇੱਥੇ ਜਿਹੜਾ ਆਪਣਾ ਪਿਆ ਵਾ, ਇਹ ਖੇਤ ਨੂੰ ਸਾਡੇ ਨੂੰ ਜ਼ਿਆਦਾ ਪੈ ਗਈ ਇੱਕ ਨੂੰ। ਬਾਕੀ ਜਿਹੜੇ ਗੱਦਰ ਜੇ ਹੋ ਗਏ ਉਹਨਾਂ ਨੂੰ ਥੋੜ੍ਹੀ ਜਿਹੀ ਘੱਟ ਪਈ ਹੈ, ਜਿਹੜੇ ਨਿਸਾਰੇ ਪਰ ਆ ਕੇ ਨਿਸਰੇ ਤੇ ਉਹਨੂੰ ਥੋੜ੍ਹੀ ਜਿਹੀ ਵੱਧ ਪੈ ਗਈ। ਚਲੋ ਬਾਕੀ ਦਿਖਾਉਂਦੇ ਜੀ ਹੋਰ। ਲੋ ਜੀ, ਪਥਵਾੜੇ ਵਿੱਚ ਖੜੇ ਤੇ ਆਪਾਂ ਇੱਥੇ ਦੇ ਹੁਣ ਤੁਹਾਨੂੰ ਦਿਖਾਉਂਦੇ ਇੱਕ ਵਾਰ ਜੀਰੀ ਦਾ, ਕਿਉਂ ਇੱਧਰਲੇ ਪਾਸੇ ਘੱਟੇ ਗੇੜਾ ਵੱਧ ਹੈ। ਹੁਣ ਇੱਥੇ ਤਾਂ ਅੰਤੇ ਕੋਈ ਨਹੀਂ ਹੈਗੀ। ਦੇਖੋ, ਆਹ ਸਭ ਡੋਡੀ ਓ ਪਈ ਵੀ ਹੈ। ਜਿੱਥੇ ਨੂੰ ਦੇਖ ਲਓ, ਜਿਹੜਾ ਮਰਜ਼ੀ ਬੂਟਾ ਦੇਖ ਲਓ, ਡੋਡੀ ਪਈ ਵੀ ਹਰੇਕ ਨੂੰ। ਇਹ ਆ ਦੇਖੋ, ਉਹ ਸਭ ਭਰਿਆ ਹੀ ਪਿਆ। ਇਹਦੇ ਪਰ ਆਪਾਂ ਨੇ ਵੈਸੇ ਡੋਡੀ ਦੀ ਸਪਰੇਅ ਨਹੀਂ ਕਰੀ ਹੈਗੀ ਆਪਣੇ ਵਾਲੇ ਪਰ, ਇਹਦੇ ਪਰ ਤੇਲੇ ਤੇ ਔਰ ਸੁੰਡੀ ਤੇ ਸਪਰੇਅ ਹੋ ਗਈ ਤੀ। ਵੀ ਇਹਦੇ ਪਰ ਤਾਂ ਅੰਤੇ ਕੋਈ ਨਹੀਂ ਇੰਨਾ ਪਿਆ ਵਾ। ਉਹ ਪਰਲੇ ਪਾਸੇ ਜੇ ਮੋਟਰ ਕਹਿੰਦੇ ਦੇਖੀ ਜਾ ਕੇ ਆਪਾਂ, ਉਧਰ ਘੱਟ ਹੈ। ਇੱਧਰਲੇ ਪਾਸੇ ਪਤਾ ਨਹੀਂ ਸ਼ੌਰੇ ਕਰਕੇ ਜ਼ਿਆਦਾ, ਪਰ ਨਹੀਂ ਉਹ ਬੂਟੇ ਵਿੱਚ ਚਮਕਦੇ ਆ, ਉੱਚੇ ਹੋਏ ਪਏ ਆ। ਉਹ ਦੇਖੋ, ਕਾਲੇ ਹੀ ਹੋਏ ਪਏ ਬੂਟੇ। ਇਹ ਹੈਗਾ ਜੀ ਗਲਗਲ ਦਾ ਬੂਟਾ, ਉਹ ਲੱਗਣ ਲੱਗ ਗਏ ਵਿੱਚ। ਬਾਕੀ ਦੇਖਦੇ ਸਿਰੇ ਚੜ੍ਹਦੀ ਕਿ ਨਹੀਂ ਚੜ੍ਹਦੀ। ਅਮਰੂਦ ਤਾਂ ਨਹੀਂ ਚੜ੍ਹੇ ਸਿਰੇ, ਅਮਰੂਦ ਤਾਂ ਸਭ ਖਰਾਬ ਹੁੰਦੇ। ਦੇਖੋ ਅਮਰੂਦ ਕੇ ਕੰਮ ਦੇ ਲੱਗੇ ਵੇ। ਵੀ ਇਹਨਾਂ ਦਾ ਸਵਾਦ ਹੀ ਨਹੀਂ ਹੈਗਾ ਅਮਰੂਦਾਂ ਦਾ। ਸਾਰੇ ਅਮਰੂਦ ਜੇ ਪਕਾਉਂਦੇ ਆ, ਪੱਕ ਕੇ ਵੀ ਖਰਾਬ ਹੁੰਦੇ ਆ। ਬਾਕੀ ਤੁਹਾਨੂੰ ਦਿਖਾਉਂਦਾ, ਥੱਲੇ ਵੀ ਗਿਰੇ ਪਏ ਆ ਬਹੁਤ। ਆਹ ਦੇਖੋ। ਇਹ ਸਭ ਪੱਕ ਪੱਕ ਕੇ ਖਰਾਬ ਹੋ ਰਹੇ ਆ। ਵੀ ਬੂਟੇ ਬਥੇਰੇ ਲੱਗੇ ਵੇ, ਜਿੰਨੇ ਬੂਟੇ, ਸਾਰੇ ਬੂਟਿਆਂ ਦਾ ਸਵਾਦ ਦੇਖ ਲਿਆ, ਕਿਸੇ ਬੂਟੇ ਦਾ ਸਵਾਦ ਨਹੀਂ ਠੀਕ ਹੈਗਾ। ਆਹ ਵੀ ਅਮਰੂਦਾਂ ਦਾ ਬੂਟਾ। ਲੱਗੇ ਹੋਏ ਬਥੇਰੇ ਆ, ਪਰ ਸਵਾਦ ਨਹੀਂ ਹੈਗਾ ਇਹਨਾਂ ਦਾ। ਆ ਤਾਂ ਹੁਣ ਸਿਆਲ ਵਾਲਾ ਫਲ ਜਿਹੜਾ ਹੋਊਗਾ, ਫਿਰ ਉਹ ਠੀਕ ਹੋਊਗਾ।
ਜਿਹੜਾ ਪੱਕ ਜਾਂਦਾ ਉਹਦੇ ਵਿੱਚ ਕੀੜਾ, ਜਿਹੜਾ ਕੱਚਾ ਉਹਦਾ ਸਵਾਦ ਵੀ ਖਰਾਬ ਹੈ। 10-12 ਬੂਟੇ ਲੱਗੇ ਪਏ ਆ, ਕਿਸੇ ਵੀ ਬੂਟੇ ਦਾ ਅਮਰੂਦ ਨਹੀਂ ਠੀਕ ਹੈਗਾ। ਇੱਕ ਤਾਂ ਮੌਸਮ ਗਰਮੈਸ਼ ਵਾਲਾ ਹੁਣ, ਉਹਦੇ ਕਰਕੇ ਹਰੇਕ ਆਈਟਮ ਖਰਾਬ। ਇਹਨੂੰ ਕੀੜਾ ਲੱਗਿਆ ਹੋਇਆ। ਲੋ ਬਾਈ, ਅਰਜਨ ਦਾ ਬੂਟਾ ਵੀ ਟੱਕਰ ਗਿਆ ਆਪਾਂ ਨੂੰ ਦੁਬਾਰੇ ਫੇਰ। ਕਿ ਇਹ ਚੀਜ਼ ਤੇ ਪਛਾਣ ਹੋਈ ਆ, ਇਹੀ ਆਪਾਂ ਨੇ ਪਹਿਲਾਂ ਦਿਖਾਇਆ ਤਾ ਆਪਾਂ ਵੀਡੀਓ ਦੇ ਵਿੱਚ, ਜਦ ਬਹੁਤ ਵੀਰਾਂ ਨੇ ਦੱਸਿਆ ਤਾ ਵੀ ਅਰਜਨ ਦਾ ਬੂਟਾ ਵੀ ਇਹਦਾ ਬਹੁਤ ਫਾਇਦਾ ਹੁੰਦਾ। ਚਲੋ ਆਪਾਂ ਨੂੰ ਸ਼ੱਕ ਵੀ ਮਿਲਿਆ, ਬਹੁਤ ਦਿੱਤਾ ਵੀਰਾਂ ਨੂੰ ਆਪਾਂ ਨੇ ਸ਼ੱਕ ਵੀ। ਵੀ ਇਹ ਅੱਜ ਆਪਾਂ ਨੂੰ ਆਏ ਵੇ ਤਾਂ ਇੱਧਰ ਗੁਰਦੁਆਰਾ ਸਾਹਿਬ ਕਨੀ ਗੇੜਾ ਮਾਰਨ, ਇੱਥੇ ਵੀ ਟੱਕਰ ਗਿਆ। ਦੇਖੋ ਬੀਜ ਕਿਹੜੇ ਹਿਸਾਬ ਦਾ ਲੱਗਿਆ ਵਾ। ਆ ਖੜਾ ਸ਼ੱਕ ਅਰਜਨ ਦਾ ਬੂਟਾ ਬਾਈ, ਇਹ ਹਲੇ ਕੱਚਾ, ਓਨਾ ਪੱਕਾ ਨਹੀਂ ਹੈਗਾ। ਆ ਸ਼ੱਕ ਸ਼ੁੱਕ ਤਾਰਿਆ ਵਾ ਹੈ ਅਗਲੇ ਨੂੰ, ਕੋਸ਼ਿਸ਼ਾਂ ਕਰੀਆਂ ਵੀ ਆ, ਯਾਨੀ ਪੱਕਾ ਸ਼ੱਕ ਵੀ ਆਪਣੇ ਕੋਲ ਆ ਲਿਆ ਤਾ, ਬਹੁਤ ਦਿੱਤਾ ਆਪਾਂ ਨੇ। ਬਾਕੀ ਬੱਦਲ ਦੀ ਚੜ੍ਹਾਈ ਬਹੁਤ ਹੈ ਜੀ, ਕੱਲ੍ਹ ਦੀ ਉਹ ਚੜ੍ਹਾਈ ਹੈ, ਕੱਲ੍ਹ ਵੀ ਬਹੁਤ ਚੜ੍ਹਾਈ ਤੀ, ਫੇਰ ਟਿਕ ਟਿਕ ਹੋਇਆ। ਮੀਂਹ ਚਲੋ ਸਾਡੇ ਪਿਆ ਨਹੀਂ ਹੈਗਾ, ਚਮਕੌਰ ਸਾਹਿਬ ਕੰਨੀ ਨੂੰ ਪੈ ਲਿਆ, ਮੋਰਿੰਡੇ ਏਰੀਏ ਚ ਨੂੰ ਵੀ ਬਚਾਓ ਆ। ਚੜ੍ਹਾਈ ਹੁਣ ਵੀ ਫੁੱਲ ਅੱਜ, ਦੇਖੀ ਜਾਂਦੀ ਹੈ ਕਿਆ ਬਣਦਾ। ਬਾਕੀ ਬਾਈ ਦੀ ਵੀ ਕਿਸਮਤ ਜਾਗੀ, ਨਹੀਂ ਪਿਛਲੇ ਸਾਲ ਕਿਸੇ ਨੇ ਨਹੀਂ ਪੁੱਛਿਆ ਇਹਨੂੰ। ਐਤਕੀਂ ਰੇਟ ਬਹੁਤ ਹੋਇਆ ਹਾਈ ਤੂੜੀ ਦਾ।
ਲਓ ਜੀ, ਅੱਜ ਗੁਰਦੁਆਰਾ ਸਾਹਿਬ 'ਚ ਆਏ ਵੇ ਆਪਾਂ, ਫੇਰ ਕਰਾਉਂਦੇ ਤੁਹਾਨੂੰ ਦਰਸ਼ਨ। ਇੱਧਰ ਕਰੇ ਵੇ ਅੰਦਰ ਬੰਦ, ਪੱਖੇ ਲੱਗੇ ਵੇ ਇਹਨਾਂ ਨੂੰ। ਇਹ ਅਵਾਰਾ ਡੰਗਰ ਜਿਹੜੇ ਕਾਬੂ ਕਰੇ ਵੇ ਜੀ, ਛੋਟੇ ਛੋਟੇ ਸਾਰੇ ਅੰਦਰ, ਬੜੇ ਛੋਟੇ ਰਾਤ ਨੂੰ ਬਾਹਰ ਨਿਕਲ ਜਾਣੇ। ਬਾਕੀ ਜਿਹੜੇ ਦੁੱਧ ਵਾਲੇ ਆ ਉਹ ਉਹਨਾਂ ਨੇ ਸਾਈਡ ਪਰ ਆਪਣੇ ਕਾਬੂ ਕਰੇ ਵੇ। ਇੱਧਰ ਅੰਦਰ ਬੰਨੇ ਵੇ। ਇਹ ਵੀ ਛੋਟਾ ਪੂਰਾ ਹੈ। ਬਾਕੀ ਤੂੜੀ ਬਹੁਤ ਸਾਂਭੀ ਵੀ ਆ। ਤੂੜੀ ਗੱਲ ਜਗ੍ਹਾ ਜਗ੍ਹਾ ਭਰੀ ਹੋਈ ਇਹਨਾਂ ਨੇ। ਐਤਕੀਂ ਬਣਾ ਚੱਲਿਆ ਵੀ ਕੰਮ ਖੁੱਲ੍ਹਾ ਹੀ ਹੈ, ਕਿਉਂ ਬਹੁਤ ਪਿੱਛੇ ਰੇਟ ਘੱਟ ਤਾ, ਉਹਦੇ ਕਰਕੇ ਬਣਵਾਈ ਉਹਨੇ ਕਿਸੇ ਨੇ ਵੀ। ਇਹਨਾਂ ਨੇ ਬਹੁਤ ਆਪਣੀਆਂ ਮਸ਼ੀਨਾਂ ਗੁਰਦੁਆਰਾ ਸਾਹਿਬ ਦੀਆਂ, ਬਹੁਤ ਤੂੜੀ ਬਣਾ ਕੇ ਭਰੀ। ਲੋ ਬਾਈ, ਚੱਲਦਾ ਸਪਰੇਅ ਦਾ ਕੰਮ ਮਾਰੋ ਮਾਰ। ਜ਼ਿਆਦਾ ਜਿਹੜੀ ਡੋਡੀ ਵਾਲੀ ਹੈ ਨਾ, ਡੋਡੀ ਦੀ ਸਪਰੇਅ ਨਾ ਐਤਕੀਂ ਡੋਡੀ ਨੇ ਬਹੁਤ ਉਲਝਾਤਾ ਕੰਮ ਬਸ ਸਭ, ਪਰ ਹੈ ਨੁਕਸਾਨ ਹੈ ਕਹਿੰਦੇ ਉਹ ਵੀ। ਇੱਕ ਭਾਈ ਇੱਧਰ ਫਿਰਦਾ ਵੀ ਡੋਡੀ ਦੀ ਸਪਰੇਅ ਨੇ ਬਹੁਤ ਉਹ ਕਰਿਆ ਵਾ। ਜੇ ਨਿਸਰੇ ਪਰ ਕਰਦੇ ਆ ਤਾਂ ਵੀ ਡਿਸਕਲਰ ਦਾਣਾ ਕਰਦੀ ਕਹਿੰਦੇ ਉਹ। ਹੁਣ ਹੋਈ ਵੀ ਆ ਸਪਰੇਅ। ਨਾਲੇ ਕੋਈ ਪਾਣੀ ਨਹੀਂ ਹੈਗਾ ਵੀ ਪਾਣੀ ਕਰਕੇ ਡੋਡੀ ਪਤਾ ਨਹੀਂ ਕਿਆ ਹਿਸਾਬ ਕਿਤਾਬ ਜਿਹਾ ਸਮਝ ਨਹੀਂ ਲੱਗਦੀ ਹੈਗੀ ਇਹ। ਐਤਕੀਂ ਚਲੋ ਸਲਾਬ ਕਰਕੇ ਵੀ ਜ਼ਿਆਦਾ ਪਈ ਬਿਮਾਰੀ। ਪਰ ਇਹਨਾਂ ਨੂੰ ਦੇਖੀ ਅੱਗੇ ਸੁੰਡੀ ਜਿਹੀ ਪੈ ਜਾਂਦੀ ਪਾਪੂਲਰ, ਪਰ ਐਤਕੀਂ ਸੁੰਡੀ ਹੈ ਨਹੀਂ ਪਾਪੂਲਰ ਨੂੰ, ਪਾਪੂਲਰ ਸਾਫ਼ ਪਏ ਆ। ਪਰ ਇਹ ਨਾ ਉੱਪਰੋਂ ਮੀਂਹ ਦਾ ਅਸਰ ਦੂਏ ਪਾਸੇ ਨੂੰ ਹੋਇਆ ਵਾ, ਜਿੰਨਾ ਮੀਂਹ ਪਈਗਾ ਉਨੀ ਸੁੰਡੀ ਘੱਟ ਪਈ ਹੈ। ਬਾਕੀ ਬਾਈ ਕੰਮ ਇਹ ਵੀ ਔਖਾ, ਬਹੁਤ ਔਖਾ। ਆਪਾਂ ਤਾਂ ਪੰਜ ਛੇ ਕੁ ਪੰਪ ਲਾਏ ਤੇ ਬੱਸ ਕਰਾਤੀ ਮੇਰੀ ਇੱਕ ਵਾਰੇ। ਚਲੋ ਇਹ ਖੇਤ ਸੁੱਕਾ, ਸੁੱਕੇ ਤੋੜਨਾ ਥੋੜ੍ਹਾ ਸੁਖਾਲਾ ਹੋ ਜਾਂਦਾ।
ਜੀਰੀਆਂ ਵਧੀਆ ਮੈਂ ਬਹੁਤ, ਦੇਖੋ ਇਹਦੇ ਵੀ ਗਲ ਗਲ ਆਉਂਦੀ ਹੈ। ਕਿਆ ਹਾਲ ਆ ਤੇਰਾ?
ਬਸ ਠੀਕ ਆ ਜੀ, ਠੀਕ ਆ।
ਆਹ ਗੱਡੀ ਕਿੱਥੇ, ਆਹ ਗੱਡੀ ਕਿੱਧਰ ਤੇ ਲਿਆਂਦਾ?
ਕਰਾ ਦੀ। ਹਾਂਜੀ।
ਮਾੜਾ ਪੁਰਾਣਾ ਮਾਡਲ
ਇਹ ਬਾਪੂ ਵਾਲੀ ਹੈ ਜੀ।
ਬਾਪੂ ਵਾਲੀ ਹੈ,
ਹਾਂ ਜੀ।
ਹੋਂਡਾ।
ਇਹ ਤਾਂ ਸਕੂਟਰੀ ਉਹ ਇਹ।
ਅੱਛਾ, ਨਹੀਂ ਗੇਅਰ ਨਹੀਂ ਇਹਦੇ ਹੈਗੇ।
ਹਾਂਜੀ। ਨਾ।
ਅੱਛਾ ਅੱਛਾ, ਮੈਂ ਤਾਂ ਕਿਤੇ ਮੋਟਰਸਾਈਕਲ ਹੈ ਵੀ ਗੇਅਰ ਪੈਂਦੇ ਆ ਕਿਤੇ, ਪਰ ਇਸ ਗੱਲ ਇਹ ਹੈ।
ਨਾ ਨਾ, ਗੇਅਰ ਨਹੀਂ। ਨਾ ਨਾ, ਗੇਅਰ ਨਹੀਂ ਜੀ ਇਹ। ਰੇਸ ਗੱਲੇ, ਹਾਂਜੀ।
ਹੁਣ ਕਾਹਦੀ ਕਰਦਾ ਸਪਰੇ?
ਇਹ ਹੈ ਜੀ ਆਪਣਾ ਜਿੱਦਾਂ ਦੂਆ ਤੇਲੇ ਆ, ਡੋਡੀ ਡੂਡੀ ਆ ਜਿਹੜਾ ਉਹ ਪਰਾਂ 26 ਨੂੰ ਪੈ ਗਈ।
ਅੱਛਾ ਅੱਛਾ, ਡੋਡੀ ਐਕ ਦੀ ਸਲਾਬ ਕਰਕੇ ਬਹੁਤ ਪਈ ਯਾਰ।
26 ਨੂੰ ਪਈ, ਹਾਂ। ਮੈਂ ਹੁਣ ਆਇਆ ਵੀ ਇਹ ਨਿੱਸਰ ਗਈ ਆ ਇਹਨੂੰ।
ਹਾਂ ਆ ਤੇਰੇ ਤਾਂ ਫੇਰ ਠੀਕ ਹੈ, ਜ਼ਿਆਦਾ ਨਿਸਰੀ ਵੀ ਕਹਿੰਦੇ ਖਰਾਬ ਕਰਦੀ ਹੈ।
ਹਾਂਜੀ। ਨਾ ਕੱਲ ਉਹ ਪਿੱਛੇ ਨੇ ਤਾਂ ਘਰ ਦੇ ਪਿੱਛੇ ਉੱਥੇ ਪਈ ਹੋਈ ਆ।
ਅੱਛਾ
ਹਾਂਜੀ, ਮੈਂ ਤਾਂ ਕਰਕੇ ਮੈਂ ਵੀ ਕਰਾ ਦਈਏ।
ਠੀਕ ਹੈ ਠੀਕ ਹੈ।
ਚਲੋ।
ਫਿਰ ਰੇਸ ਪਰੇ ਚ।
ਟਰੈਕਟਰ ਠੀਕ ਹੈ ਯਾਰ, ਬੜੇ ਟਰੈਕਟਰ ਜਿੰਨਾ ਜ਼ੋਰ ਮਾਰਦਾ।
ਹਾਂ ਜੀ, ਜ਼ੋਰ ਬਹੁਤ
ਮੂਹਰੇ ਤੇ ਕੋ ਸਮਝ ਲੈ ਵੀ ਹੌਲਾ।
ਬੁੰਫਰ ਤਗੜਾ ਨਹੀਂ ਨਾ ਹੈ ਜੀ।
ਹਾਂ, 4x4 ਤਾਂ ਕੰਮ ਕਰਦਾ, ਵਜਨ ਹੋਵੇ ਮੂਹਰਲੇ ਟਾਇਰਾਂ ਨੂੰ ਹੋਰ ਕੰਮ ਵੱਧ ਕਰਨਾ।
ਹਾਂਜੀ ਹਾਂਜੀ।
ਹੁਣ ਮੈਂ ਗੇੜਾ ਲਾਇਆ, ਚੱਕ ਹੋ ਜਾਂਦਾ ਮੂਹਰੇ ਤੇ, ਜਾਂ ਚੱਕ ਹੋ ਗਿਆ ਫੇਰ ਨਹੀਂ ਕੰਮ ਕਰਨਾ ਮੂਹਰਲੇ ਟਾਇਰਾਂ ਨੇ।
ਫੇਰ ਉਹਨੂੰ ਚੱਕ ਹਾਂਜੀ ਹਾਂਜੀ।
ਆਹ ਦੇ
ਪਹਿਲਾਂ ਭਰ ਕੇ ਰੱਖਿਆ ਹੋਇਆ, ਫੇਰ ਵੀ ਚੱਕ ਹੁੰਦਾ।
ਆਹ ਦੇ ਖੜਾ ਹੀ ਹੋਇਆ ਪਹਿਲਾਂ, ਪਰ ਫਾਲੇ ਹੀ ਬਹੁਤ ਲੱਗੇ ਪਏ ਆ, ਫਾਲੇ 'ਚ ਕਸਰ ਨਹੀਂ ਹੈਗੀ।
ਹਾਂਜੀ ਹਾਂਜੀ।
ਅਸਲ ਵਿੱਚ ਜਿਹੜਾ ਨਾ ਫਾਲੇ ਦੋ ਚਾਹੀਦੇ ਆ,
ਹਾਂ ਜੀ।
ਜਿਹੜਾ ਤਿੰਨ ਗੈਲ ਵੀ ਲੋਡ ਜ਼ਿਆਦਾ ਲੈਂਦਾ, ਫਿਰ ਨਾਲੇ ਲੋਟ ਜੇ ਨਹੀਂ ਆਉਂਦੇ ਹੈਗੇ। ਦੋ ਹੋਣ ਟਰੈਕਟਰ ਵੀ ਰਹਿਲਾ, ਕੰਮ ਵੀ ਸਗਾਲਾ ਹੋ ਜਾਂਦਾ।
ਹਾਂਜੀ ਹਾਂਜੀ।
ਇਹਨੂੰ ਹੁਣ ਕੌਜ ਆਇਆ ਵਾ, ਜਦਾਂ ਹੀ ਲੱਗਿਆ ਵਾ ਇਹ।
ਹਾਂਜੀ, ਹਾਂਜੀ, ਹਾਂਜੀ।
ਸਾਨੂੰ ਤਾਂ ਹੁਣ ਪਹਿਲੇ ਗੇੜੇ ਕਰਕੇ ਥੋੜਾ ਜਿਹਾ ਔਖਾ ਲੱਗਿਆ ਮੈਨੂੰ। ਇੱਕ ਟੇਢਾ ਭਾਈ ਧੰਨ ਇਹ ਵੀ ਆਪਣੇ ਇੰਨਾ ਵਜਨ ਲੈ ਕੇ ਇੱਕਣਾ ਬੈਠਾ ਰਹਿੰਦਾ ਇੱਕ ਪਾਸੇ ਨੂੰ। ਨਾ, ਮੈਂ ਤੁਹਾਨੂੰ ਦੱਸਦਾ, ਬਹੁਤ ਬੈਲੈਂਸ ਆ, ਮਿੱਤੇ ਬੈਠ ਨਹੀਂ ਹੋਏਗਾ, ਥੱਲੇ ਹੀ ਘਿਸੜੀ ਜਾਂਦਾ ਬੰਦਾ।
ਹਾਂਜੀ, ਹਾਂਜੀ।
ਆਂਦਾ ਵੀ ਸੀਟ ਪੁੱਠੀ ਲੱਗੇ JCB ਮੰਗਣ ਫਿਰ। ਜਾਂ ਟਾਇਰ ਚੱਕ ਹੋ ਜਾਂਦੇ, ਫੇਰ ਨਹੀਂ 4x4 ਕੰਮ ਕਰਦਾ ਹੈਗਾ।
ਹੋਰ ਕਿਆ ਕਰਨਾ ਜੀ ਕੰਮ ਜੀ।
ਬਹੁਤ ਟੇਢੇ ਚੱਲਦੇ। ਰਾਜੂ, ਯੂਰੀਆ ਛਿੱਟਾ ਲਾ ਵੀ ਦਿੱਤਾ ਤੁਸੀਂ।
ਹੋਰ।
ਹਟਦੇ ਨਹੀਂ ਹੈਗੇ ਤੁਸੀਂ।
ਆਹ ਚੀਜ਼ ਗਲ ਜਾਣਾ ਫਿਰ।
ਅੱਛਾ।
ਹਾਂਜੀ। ਇਹ ਤਾਂ ਇਹ ਆਏ ਹੈਗੇ ਇਹਦੇ ਵਿੱਚ ਚਾਰ ਚਾਰ ਥੈਲੇ ਡਾਏ ਦੇ ਕਿੱਲੇ ਪਾਉਣ, ਕਿੱਲੇ 'ਚ ਚਾਰ ਥੈਲੇ ਪਾਉਂਗੇ ਡਾਏ ਦੇ।
ਹਾਂ, ਠੀਕ ਹੈ, ਇਹਨਾਂ ਦਾ ਆਲੂਆਂ ਤੋਂ ਚਾਹੀਦਾ ਫਿਰ।
ਹਾਂ ਜੀ।
ਧੱਕਾ ਬਾਈ, ਧੱਕਾ ਟਰੈਕਟਰ ਦਾ। ਉਹ ਵੀ ਲਾਈਟ ਅੱਜ ਪਹੁੰਚੀ ਵੀ ਇੱਥੇ, ਇੱਥੇ ਗਾਹਾਂ ਨਹੀਂ ਗੱਲ ਲਾਈਟ, ਬੂਟਿਆਂ ਕਰਕੇ ਥੋੜਾ ਜਿਹਾ ਜ਼ਿਆਦਾ ਹੁੰਦਾ। ਬਾਕੀ ਲੱਗਦਾ ਵੀ ਮੀਂਹ ਹੋ ਜਾਣਾ 16, 17, 18 ਨੂੰ ਮੀਂਹ ਜ਼ਿਆਦਾ ਦੱਸਿਆ ਵਾ। ਆਹ ਦੇਖੋ, ਅਮਰੂਦ ਤੋੜਦਾ ਅਗਲਾ ਦੇਖ ਕੇ ਹਰੇਕ ਖਾਣੇ ਨੂੰ, ਪਰ ਕੁਛ ਨਹੀਂ ਹੈਗਾ ਇਹਦੇ ਵਿੱਚ ਵੀ। ਲੱਗੇ ਹੋਏ ਬਥੇਰੇ ਆ। ਬਾਕੀ ਭਾਈ ਸਾਗ ਵੀ ਬੀਜਤਾ।
ਉਹ ਚੜਿਆ ਵਾ ਜੀ ਬੱਦਲ ਫੇਰ ਦੁਬਾਰੇ। ਇਸ ਟਾਈਮ ਚੜ੍ਹਦਾ ਹੀ ਚੜ੍ਹਦਾ। ਕੱਲ੍ਹ ਦੋ ਬੱਸ ਤੇ ਚੜ੍ਹਿਆ ਪਰ ਲੱਗ ਗਿਆ, ਬਚਾਅ ਹੋ ਗਿਆ। ਵੀ ਮੀਂਹ ਨਾਲ ਤੇ ਚਲੋ ਪਾਣੀ ਲਾਉਣਾ ਸੁਖਾਲਾ। ਵੀ ਹੁਣ ਤਾਂ ਮੀਂਹ ਪਵੇ ਨਾ, ਬਹੁਤ ਬਿਮਾਰੀ ਪਾਤੀ ਧਾਨਾਂ ਨੂੰ। ਬਾਕੀ ਝਾੜ ਝੂੜ ਐਤਕੀਂ ਘੱਟੇ ਆਊਗਾ, ਝਾੜ ਦਾ ਨਹੀਂ ਬਹੁਤਾ ਫਰਕ ਪੈਣਾ ਹੈਗਾ। ਬਾਸਮਤੀ ਦਾ ਦੇਖਿਆ ਜੀ ਤੁਸੀਂ, ਝਾੜ ਬਹੁਤ ਘੱਟ ਤਾ, ਵੀ ਇੱਕਣ ਸਾਰਾ ਘਟੂਗਾ ਐਤਕੀਂ। ਉਹਨੂੰ ਵੀ ਡੋਡੀ ਲੱਗਦੀ ਪਈ ਵੀ ਆ, ਜਾਨ ਮਾਹਰ ਵਾਲੀ ਨੂੰ ਵੀ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਵਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।